ਕੇਜਰੀਵਾਲ ਸਾਹਿਬ ਨੇ ਜਿਹੜਾ ਰੋਜ਼ ਇਲਜ਼ਾਮ ਲਾਉਂਦੇ ਨਾ ਦੋ ਗੁਲਤਿਆਂ ਦੇ ਇਲਜ਼ਾਮ ਲਾਉਂਦੇ ਨੇ ਭਾਜਪਾ ਔਰ ਮੋਦੀ ਸਰਕਾਰ ਤੇ ਇੱਕ ਉਹ ਕਹਿੰਦੇ ਨੇ ਕਿ ਮੋਦੀ ਨੇ ਭਾਜਪਾ ਨੇ ਦੇਸ਼ ਵਿੱਚ ਗੂਦੀ ਮੀਡੀਆ ਬਣਾਇਆ ਯਾਨੀ ਕਿ ਮੀਡੀਆ ਕੈਪਚਰ ਕਰ ਲਿਆ ਇੱਕ ਉਹ ਕਹਿੰਦੇ ਨੇ ਕਿ ਮੋਦੀ ਦੀ ਸਰਕਾਰ ਤਾਨਾਸ਼ਾ ਹੈ ਔਰ ਇਹ ਵੀ ਕਿ ਸੀਪੀਆਈ ਦੇ ਦਰੂਪ ਲੋਗ ਨਾਲ ਆਪਣੇ ਦੇਸ਼ ਵਿੱਚ ਲੋਕਿਆਂ ਨੂੰ ਪਰਚੇਜ਼ਰਚ ਕਰ ਰਹੇ ਨੇ ਬਲਕਿ ਜਿਲਾਛੇ ਦੇ ਰਿਹਾ ਔਰ ਮੈਂ ਇਹਨਾਂ ਦੋਨਾਂ ਦੋਸ਼ਾਂ ਨੂੰ ਕਰੈਕ ਕਿਨਾਂ ਦਿੱਗਨ ਮੈਂ ਆਮ ਆਦਮੀ ਪਾਰਟੀ ਕੇਜਰੀਵਾਲ ਸਭ ਨੂੰ ਪੁੱਛਣਾ ਕਿ ਕੀ ਦੋਨੋਂ ਨੀਤੀਆਂ ਪੰਜਾਬ ਵਿੱਚ ਤੁਸ ਨਹੀਂ ਲੱਗਤੀਆਂ ਮੋਦੀ ਤਾਨਾਛੱਤ ਕੀ ਕੇਜਰੀਵਾਲ ਤੇ ਭਪੰਦਪਨ ਘੱਟ ਕਰਨਾ ਸ਼ਾਨ ਨੇ ਇਹਨਾਂ ਦੀ ਵਿਜੀਲੈਂਸ ਬਿਊਰੋ ਨੇ ਔਰ ਪੰਜਾਬ ਪੁਲਿਸ ਨੇ ਕਿੰਨੇ ਪਿਛਲੇ 4 ਸਾਲਾਂ ਤੋਂ ਕਤਮੇ ਦੇ ਅੰਦਰ ਸਾਰੀ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਤੋਂ ਤੋਂ ਸਾਰਾ ਜਿਹੜਾ ਕੋਈ ਐਕਟਿਵਿਸਟ ਆ ਕੋਈ ਵਿਚਾਰਾ ਕਾਰਕੁਨ ਵੀ ਆ ਜੋ ਕੋਈ ਗੱਲ ਸਰਕਾਰ ਦੇ ਖਿਲਾਫ ਰੋਲਣ ਕੋਸ਼ਿਸ਼ ਕਰੇ ਆ ਪਿੱਛੇ ਮਾਨਿਕ ਕੋਇਲ ਦੇ ਤੁਸੀਂ ਦੇਖਿਆ ਕਿਵੇਂ ਉਹਦੇ ਚਾਚੇ ਦੇ ਉੱਤੇ ਜਿਹੜਾ ਫਾਇਰਿੰਗ ਦਾ ਇਨਸੀਡੈਂਟ ਹੋਇਆ ਇਹ ਸਾਰਾ ਭੇਪੀਤ ਕਰਨ ਵਾਲਾ ਮਾਹੌਲ ਹੈ ਪੰਜਾਬ ਦੇ ਵਿੱਚ ਉਹ ਮਲਾ ਕੇ ਆਮ ਆਦਮੀ ਪਾਰਟੀ ਦੀ ਪੋਲਿਟਿਕਸ ਜਿਹੜੀ ਆ ਉਹ ਹੁਣ ਪੁਲਿਸ ਸਰ ਦਿੱਤੇ ਕੰਮ ਰਹੀ ਆ ਪੁਲਿਸ ਅੰਦਰ ਤੇ ਲਾਸਟ ਹੈ ਮੈਂ ਜੋ ਅੱਜ ਉਹ ਰਜੀਤ ਗਿੱਲ ਦਾ ਕੁਤਮਾਰ ਹੋਈ ਹੈ ਜਾਂ ਜੋ ਵੀ ਪਰਚੇ ਦਰਜ ਕੀਤੇ ਜਾ ਰਹੇ ਦਰਦਾਂ ਵਿੱਚ ਜਾਂ ਪੱਤਰਕਾਰਾਂ ਦੇ ਉੱਤੇ ਹਮਲੇ ਮੈਂ ਇਹਨੂੰ ਪੁਲਿਸ ਸਟੇਟ ਕਰਦਾਂ ਆ ਅੱਜ ਪੁਲਿਸ ਦਾ ਰਾਜ ਆ ਔਰ ਪੁਲਿਸ ਦਾ ਅਸਲ ਜਿਹੜਾ ਕੰਮ ਆ ਪਈ ਉਹ ਨੈਕਸਟਰ ਦੇ ਪੱਟਸਾਂ ਕੀ ਬੋਲਦਾ ਦੂਰ ਕਿਉਂ ਜਿਵੇਂ ਬਸ ਹੋ ਰਿਹਾ ਅੱਜ ਪੰਜਾਬ ਦੇ ਵਿੱਚ মিডিਆ ਦੇ ਉੱਤੇ ਸਿੱਧਾ ਡਾਇਰੈਕਟ ਹਮਲਾ ਕਰਤਾ ਆਮ ਆਦਮੀ ਪਾਰਟੀ ਨੇ ਇਹ ਪਹਿਲਾ ਇਨਸੀਡੈਂਟ ਨੇ ਰਣਜੀਤ ਸਿੰਘ ਦੇ ਗਿਲ ਦੀ ਕੋਟ ਮਾਰਦਾ ਇਸ ਤੋਂ ਪਹਿਲਾਂ ਮਨਿੰਦਰਜੀਤ ਸਿੰਘ ਸਿੱਧੂ ਲੋਕ ਆਵਾਜ਼ ਟੀਵੀ ਦੇ ਉੱਤੇ ਝੂਠਾ ਪੱर्चा ਚੰਦ ਦੇਨ ਪਹਿਲਾਂ ਤਰਨਤਾਰਨ ਦੀ ਇਲੈਕਸ਼ਨ ਵਿੱਚ মিডিਆ ਤੇ ਟਿੱਪਣੀਆਂ ਕਰਦੇ ਰਤਨਦੀਪ ਸਿੰਘ ਧਾਲੀਵਾਲ ਜਿਹੜੇ ਕਿ ਸਾਡੇ ਇੱਕ ਅੱਛੇ ਪੱਤਰਕਾਰ ਨੇ ਉਹਨਾਂ ਨੂੰ ਕਿਹਾ ਕਿ ਇਹ ਇਹ ਬੁਰਕੀਆਂ ਪਾਈਆਂ ਜਾਂਦੀਆਂ মিডিਆ ਨੂੰ ਇਕ ਚੀਜ਼ ਮੈਂ ਅੱਜ ਕਿਸੇ ਇੱਕ ਪੱਤਰਕਾਰ ਦਾ ਨਾਮ ਲੈ ਕੇ ਕਹਿੰਦਾ ਇਹ ਇਹਨਾਂ ਨੂੰ ਬੁਰਕੀਆਂ ਪੈਂਦੀਆਂ ਨੇ ਦੂਜੇ ਪਾਰਟੀ ਤੋਂ ਇਸ ਲਈ ਸਾਡਾ ਵਿਰੋਧ ਕਰਦੇ ਨੇ ਇਸੇ ਤਰ੍ਹਾਂ ਹੀ ਅ ਹੋਰ ਨਾ ਪੱਤਰਕਾਰਾਂ ਦੇ ਕਈਆਂ ਦੇ ਅਕਾਊਂਟਸ ਬੰਦ ਕੀਤੇ ਗਏ ਕਈਆਂ ਦੇ ਟਵਿੱਟਰ ਅਕਾਊਂਟ ਬੰਦ ਕੀਤੇ ਕਈਆਂ ਦੇ YouTube ਚੈਨਲ ਬੰਦ ਕਰਤੇ ਅ ABC TV ਆ ਸਾਡਾ ਜਗਤਾਰ ਸਿੰਘ ਬਹੁਤ ਅੱਛਾ ਪੁਰਾਣਾ ਪੱਤਰਕਾਰ ਆ ਸੋ ਹੋ ਕੀ ਰਿਹਾ ਵਾ ਕਿ ਅ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਭਗਵਾਨਪਤਮਨ ਦੀ ਸਰਕਾਰ ਮੀਡੀਆ ਨੂੰ ਉਹਨਾਂ ਨੇ ਹਾਈਜੈਕ ਕੀਤਾ ਵਾ ਕੇਜਰੀਵਾਲ ਸਾਹਿਬ ਨੇ ਜਿਹੜਾ ਰੋਜ਼ ਇਲਜ਼ਾਮ ਲਾਉਂਦੇ ਨਾ ਦੋ ਨੁਕਤੇਾਂ ਤੇ ਇਲਜ਼ਾਮ ਲਾਉਂਦੇ ਨੇ ਬੀਜੇਪੀ ਔਰ ਮੋਦੀ ਸਰਕਾਰ ਤੇ ਇੱਕ ਉਹ ਕਹਿੰਦੇ ਨੇ ਕਿ ਮੋਦੀ ਨੇ ਬੀਜੇਪੀ ਨੇ ਦੇਸ਼ ਵਿੱਚ ਗੁੱਦੀ ਮੀਡੀਆ ਬਣਾ ਦਿੱਤਾ ਹੈ ਯਾਨੀ ਕਿ ਮੀਡੀਆ ਕੈਪਚਰ ਕਰ ਲਿਆ ਇੱਕ ਉਹ ਕਹਿੰਦੇ ਨੇ ਕਿ ਮੋਦੀ ਦੀ ਸਰਕਾਰ ਤਾਨਾਸ਼ਾਹ ਹੈ ਔਰ ਈਡੀ ਤੇ ਸੀਬੀਆਈ ਦੇ ਦੁਰਉਪਯੋਗ ਨਾਲ ਆਪਣੇ ਦੇਸ਼ ਵਿੱਚ ਵਿਰੋਧੀਆਂ ਨੂੰ ਪਰਚੇ ਦਰਜ ਕਰ ਰਹੇ ਨੇ ਫੜ ਕੇ ਜੇਲਾ ਚ ਦੇ ਰਹੇ ਨੇ ਔਰ ਮੈਂ ਇਹਨਾਂ ਦੋਨਾਂ ਦੋਸ਼ਾਂ ਨੂੰ ਕਰੈਕ ਕਿਨਾ ਲੇਕਿਨ ਮੈਂ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਦੋਨੋਂ ਨੀਤੀਆਂ ਪੰਜਾਬ ਵਿੱਚ ਤੁਸੀਂ ਨਹੀਂ ਲਾਗੂ ਕੀਤੀਆਂ ਕੀ ਪੰਜਾਬ ਦਾ ਮੇਨਸਟ੍ਰੀਮ ਮੀਡੀਆ ਅੱਜ ਸਾਰਾ ਤੁਹਾਡੇ ਅਧੀਨ ਨੇਗਾ ਕੀ ਤੁਸੀਂ ਉਹਨਾਂ ਦੀ ਆਵਾਜ਼ ਬੰਦ ਨਹੀਂ ਕੀਤੀ ਹੋਈ ਕੀ ਉਹ ਮੀਡੀਆ ਪੰਜਾਬ ਦੇ ਵਿੱਚ ਸਿਰਫ ਸਕ੍ਰਿਪਟਿਡ ਜੋ ਆਮ ਆਦਮੀ ਪਾਰਟੀ ਦੀ ਸਕ੍ਰਿਪਟ ਛਾਇਆ ਹੁੰਦੀ ਦਿੱਲੀ ਤੋਂ ਕੀ ਉਹੀ ਨਹੀਂ ਦਿਖਾਇਆ ਜਾ ਰਿਹਾ ਇਹ ਤਾਂ ਸ਼ੁਕਰ ਕਰੋ ਕਿ ਅੱਜ ਪੰਜਾਬ ਦੇ ਵਿੱਚ ਇੰਡੀਪੈਂਡੈਂਟ ਮੀਡੀਆ ਤੁਹਾਡੇ ਸਾਰੇ ਸਤਕਾਰਯੋਗ ਵੀਰਾਂ ਵਰਗਾ ਅオーਰਗੇਨਿਕ ਮੀਡੀਆ ਆਵਾ ਸਾਡੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਫੋਲੋਇੰਗ ਆ ਤਾਂ ਸਾਡੀ ਗੱਲ ਦੁਨੀਆ ਚ ਪਹੁੰਚ ਰਹੀ ਨਹੀਂ ਤਾਂ ਇਹਨਾਂ ਦੇ ਅਗਰ ਆਮ ਆਦਮੀ ਪਾਰਟੀ ਦੀ ਚੱਲਦੀ ਤਾਂ ਆਵਾਜ਼ ਵੀ ਨਹੀਂ ਸੀ ਨਿਕਲ ਦੇਣੀ ਪਾਰ। ਔਰ ਦੂਸਰਾ ਜਿਹੜਾ ਉਹ ਕਹਿੰਦੇ ਕਿ ਅਸੀਂ ਮੋਦੀ ਤਾਨਾਛੱਤ ਕੀ ਕੇਜਰੀਵਾਲ ਤੇ ਭਗਵੰਤ ਮਾਨ ਘੱਟ ਸਾਨਾ ਸ਼ਾਹ ਨੇ। ਇਹਨਾਂ ਦੀ ਵਿਜੀਲੈਂਸ ਬਿਊਰੋ ਨੇ ਔਰ ਪੰਜਾਬ ਪੁਲਿਸ ਨੇ ਕਿੰਨੇ ਪਿਛਲੇ 4 ਸਾਲਾਂ ਚ ਮੁਕਦਮੇ ਦਰਜ ਕੀਤੇ। ਸਾਰੀ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਚੁਣ ਚੁਣ ਕੇ ਸਾਰਾ ਜਿਹੜਾ ਕੋਈ ਐਕਟੀਵਿਸਟ ਆ ਕੋਈ ਵਿਚਾਰਾ کارਕੁਨ ਵੀ ਆ ਜੋ ਕੋਈ ਗੱਲ ਸਰਕਾਰ ਦੇ ਖਿਲਾਫ ਕਰਦਾ ਉਹਨਾਂ ਦੇ ਮੁਕਦਮੇ ਆ ਪਿੱਛੇ ਮਨਿਕ ਕੋਇਲ ਦੇ ਤੁਸੀਂ ਦੇਖਿਆ ਕਿਵੇਂ ਉਹਦੇ ਚਾਚੇ ਦੇ ਉੱਤੇ ਜਿਹੜਾ ਫਾਇਰਿੰਗ ਦਾ ਇਨਸੀਡੈਂਟ ਹੋਇਆ ਇਹ ਸਾਰਾ ਭੈ ਪੀਤ ਕਰਨ ਵਾਲਾ ਮਾਹੌਲ ਹੈ ਔਰ ਹੁਣ ਤਾਜ਼ਾ ਤਰੰਤਾਰਨ ਦੇਖੋ ਤੁਸੀਂ ਤਰੰਤਾਰਨ ਦੀ ਇਲੈਕਸ਼ਨ ਹੋਈ ਜਿੱਤਣ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਰੋ ਰਹੀ ਹੈ ਔਰ ਹੁਣ ਉਹ ਇਲੈਕਸ਼ਨ ਤੋਂ ਬਾਅਦ ਅਕਾਲੀਆਂ ਦੇ ਵਰਕਰਾਂ ਦੇ ਉੱਤੇ ਵੱਡੇ ਪੱਤਰ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ ਉਸ ਲੜਕੀ ਨੂੰ ਸਪੇਅਰ ਨਹੀਂ ਕੀਤਾ ਕੰਚਨਪ੍ਰੀਤ ਕੌਰ ਨੂੰ ਉਦੋਂ ਸ਼ੁਕਰ ਕਰੋਗੇ ਇਹਨਾਂ ਦੇ ਚੁੰਗਲ ਚੋਂ ਨਿਕਲ ਗਏ ਨੇ ਕਿ ਇਹਨਾਂ ਨੇ ਔਰਤ ਵੀ ਨਹੀਂ ਬਖਸ਼ੀ। ਔਰ ਹੁਣ ਉੱਥੇ ਕਹਿੰਦੇ ਨੇ ਕਿ ਪ੍ਰਾਣੀਆਂ ਪਾਰਟੀਆਂ ਕਾਂਗਰਸ ਸੇ ਕਾਲੀ ਦਲ ਜੀ ਗੈਂਗਸਟਰਵਾਦ ਪੈਦਾ ਕੀਤਾ। ਲੇਕਿਨ ਜੋ ਬੰਗਿਆ ਗੋਲੀ ਚੱਲੀ ਅੱਜ ਤੋਂ 2 ਦਿਨ ਪਹਿਲਾਂ ਕਿ ਉਹ ਗੈਂਗਸਟਰਾਂ ਦਾ ਕੰਮ ਨਹੀਂ ਸੀ ਤੇ ਆਮ ਆਦਮੀ ਪਾਰਟੀ ਨੇ ਉਹਦੇ ਤੇ ਕੀ ਐਕਸ਼ਨ ਲਿਆ? ਮਨਿੰਦਰ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਮਜੀਠਾ ਜ਼ਿਲ੍ਹਾ ਇਸ ਲਈ ਸਸਪੈਂਡ ਕੀਤਾ ਕਿ ਇਹਨਾਂ ਨੇ ਗੈਂਗਸਟਰ ਦੇ ਖਿਲਾਫ ਪੂਰੀ ਕਾਰਵਾਈ ਨਹੀਂ ਕੀਤੀ। ਲੇਕਿਨ ਜਿਹੜਾ ਬੰਗਿਆਂ ਚ ਦਿਨ ਦਿਹਾੜੇ 40-50 ਗੋਲੀਆਂ ਮਾਰੀਆਂ ਔਰ ਗੱਡੀਆਂ ਭੰਨੀਆਂ ਕੀ ਉਥੋਂ ਦੇ ਜਿਹੜਾ ਨਵਾਂ ਸ਼ਹਿਰ ਦੇ ਜ਼ਿਲ੍ਹੇ ਦਾ ਕਿਸੇ ਪੁਲਿਸ ਕੋਕੀਤੇ ਖਿਲਾਫ ਕੋ ਐਕਸ਼ਨ ਲਿਆ ਸੋ ਇਸ ਕਰਕੇ ਮੇਰਾ ਇਹ ਮੰਨਣਾ ਕਿ ਆਮ ਆਦਮੀ ਪਾਰਟੀ ਦਾ ਮਖੌੜਾ ਮਖੌੜਾ ਬਹੁਤ ਬੇਨਕਾਬ ਹੋ ਗਿਆ ਇਹਨਾਂ ਦਾ ਕੱਟੜ ਇਮਾਨਦਾਰੀ ਦਾ ਪੱਟਾ ਵੀ ਲੱਤ ਚੁੱਕਾ ਜਿਵੇਂ ਭੁੱਲਰ ਡੀਆਈਜੀ ਜਿਹੜਾ ਅਰੈਸਟ ਹੋਇਆ ਜਿਹਦੇ ਕੋ 7.5 ਕਰੋੜ ਰੁਪਇਆ ਕੈਸ਼ ਔਰ 2.5 ਕਿਲੋ ਸੋਨਾ 50 ਪ੍ਰਾਪਰਟੀਆਂ ਲੁਧਿਆਣੇ ਚ ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਦੁਬਈ ਤੇ ਕੈਨੇਡਾ ਚ ਤੇ ਕੇਜਰੀਵਾਲ ਤੇ ਭਗਵੰਤ ਦੇ ਧੱਕੇ ਦੇ ਥੱਲੇ ਬੈਠਾ ਸੀ ਰੋਪੜ ਜ਼ਿਲ੍ਹੇ ਚ ਮੋਹੱਲੀ ਉਹਦਾ ਦਫ਼ਤਰ ਸੀ ਉਹਨੂੰ ਵਿਜੀਲੈਂਸ ਬਿਊਰੋ ਤੇ ਪੰਜਾਬ ਪੁਲਿਸ ਨਹੀਂ ਫੜ ਸਕੀ ਸੀਬੀਆਈ ਨੂੰ ਦਿੱਲੀੋਂ ਆਉਣਾ ਪਿਆ ਤੇ ਉਹਨਾਂ ਨੇ ਇੱਕ ਅਫਸਰ ਨੂੰ ਫੜਿਆ ਸੋ ਇਹਨਾਂ ਦਾ ਕੱਟੜ ਇਮਾਨਦਾਰੀ ਦਾ ਸੌਦਾ ਪੱਟਾ ਉਹ ਖਤਮ ਹੋ ਚੁੱਕਾ ਵਾ ਇਹਨਾਂ ਦੇ ਉੱਤੇ ਵੱਡੇ 2-2000 ਕਰੋੜ ਦੇ ਮੁਕੱਦਮੇ ਚੱਲ ਰਹੇ ਨੇ ਭ੍ਰਿਸ਼ਟਾਚਾਰ ਦੇ ਸ਼ਰਾਬ ਘੁਟਾਲੇ 'ਚ ਔਰ ਕਲਾਸਰੂਮ ਘੁਟਾਲੇ ਵਿੱਚ ਸਾਰੇ ਮਨੀਸ਼ ਸੋਡਿਆ ਕੇਜਰੀਵਾਲ ਸਤਿੰਦਰ ਜੈਨ ਸਾਹਿਬ ਸਭ ਨਾਮਜ਼ਦ ਨੇ ਇਸ ਗੈਂਗਸਟਰ ਦਾ ਕਹਾ ਸੀਗਾ ਜੀ ਅਸੀਂ ਔਰ ਹੁਣ ਇਹ ਲਗਾਤਾਰ ਕਹਿਣਾ ਕਿ ਮਗਰਲੀਆਂ ਪਾਰਟੀਆਂ ਨੇ ਕਰਤੇ ਕਿੰਨਾ ਕਿੰਨਾ ਸਮਾਂ ਤੁਹਾਡ ਕੋਲ ਰਹੇਗਾ ਸਾਲ ਲਿਖ ਰਹੇਗਾ 4 ਸਾਲ ਤੁਹਾਨੂੰ ਹੋਗੇ ਤੁਸੀਂ ਦੱਸੋ ਕਿ ਗੈਂਗਸਟਰਸ ਨੂੰ ਕਾਊਂਟਰ ਕਰਨ ਲਈ ਤੁਸੀਂ ਕੀ ਕੀਤਾ ਸਾਡੇ ਆਪਣੇ ਡਿਪਟੀ ਚੀਫ ਮਿਨਿਸਟਰ ਰਹੇ ਨੇ ਸੁਖਜਿੰਦਰ ਰੰਧਾਵਾ ਔਰ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਬਲਕੌਰ ਸਿੰਘ ਉਹਨਾਂ ਨੂੰ ਅੱਜ ਵੀ ਗੈਂਗਸਟਰਸ ਓਪਨਲੀ ਥ੍ਰੀਟ ਕਰ ਰਹੇ ਨੇ ਅੱਜ ਪਤਾ ਨਹੀਂ ਕਿੰਨੇ ਦੁਨੀਆਂ ਨੇ ਗੈਂਗਸਟਰਸ ਨੂੰ ਫਰੋਤੀਆਂ ਚੁੱਪਚੀਤੇ ਦਿੱਤੀਆਂ ਕਿਉਂਕਿ ਉਹਨਾਂ ਨੂੰ ਪੁਲਿਸ ਤੇ ਭਰੋਸਾ ਹੀ ਨਹੀਂ ਕਰ ਇਸ ਲਈ ਮੇਰਾ ਮੰਨਣਾ ਕਿ 올 ਅਰਾਊਂਡ ਆਮ ਆਦਮੀ ਪਾਰਟੀ ਫਲॉप ਸ਼ੋਅ ਆ ਜਿਹੜਾ ਨਸ਼ਾ ਯੁੱਧ ਵਿਰੁੱਧ ਇਹ ਰਾ ਪ੍ਰੋਗਰਾਮ ਆ ਆ ਕੱਲ ਪਰਸੋਂ ਆਰਐਮਪੀ ਟੀਵੀ ਦੇ ਜਸਟ ਕਰੇ ਵਾਲ ਨੇ ਦਿਖਾਤਾ ਸਾਰਾ ਕਿ ਕਿਵੇਂ ਉਹਨਾਂ ਦੀ ਇੱਕ ਲੇਡੀ ਉਹਨਾਂ ਦੀ ਪਾਰਟੀ ਦੀ ਉਹ ਸ਼ਰਿਆਮ ਕਹਿ ਰਹੀ ਆ ਕਿ ਅਸੀਂ ਐਮਐਲਏ ਦੀ ਸਾਨੂੰ ਸਪੋਰਟ ਆ ਤੇ ਫਲਾਣ ਸਾਡਾ ਵਰਕਰ ਏਕਮ ਦੀ ਦੁਕਾਨ ਤੇ ਜਿੰਨਾ ਮਰਜੀ ਚਿੱਟਾ ਚੱਕ ਲੋ ਪੁਲਿਸ ਵਾਲਿਆਂ ਦੀ ਕੀ ਹਿੰਮਤ ਆ ਕਿਉਂਕਿ ਐਮਐਲਏ ਨਾਲ ਹੈਗੇ ਸੋ ਇਹ ਸਾਰਾ ਜਿਹੜਾ ਦਰਸਾਉਂਦਾ ਵਾ ਕਿ ਪੰਜਾਬ ਦੇ ਵਿੱਚ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਪੋਲਿਟਿਕਸ ਜਿਹੜੀ ਆ ਉਹ ਹੁਣ ਪੁਲਿਸ ਦੇ ਸਿਰ ਤੇ ਘੁੰਮ ਰਹੀ ਆ ਪੁਲਿਸ ਅੰਦਰ ਦੇ ਲਾਸਟਿੰਗ ਮੈਂ ਜੋ ਅੱਜ ਉੱਥੇ ਰਣਜੀਤ ਗਿੱਲ ਦਾ ਕੁੱਟਮਾਰ ਹੋਈ ਆ ਜਾਂ ਜੋ ਵੀ ਪਰਚੇ ਦਰਜ ਕੀਤੇ ਜਾ ਰਹੇ ਧਰਨ ਤਾਰਨ ਚ ਜਾਂ ਪੱਤਰਕਾਰਾਂ ਦੇ ਉੱਤੇ ਹਮਲੇ ਮੈਂ ਇਹਨੂੰ ਪੁਲਿਸ ਸਟੇਟ ਕਰਦਾਨਿਆਂਵਾ ਅੱਜ ਪੁਲਿਸ ਦਾ ਰਾਜ ਆ ਔਰ ਪੁਲਿਸ ਦਾ ਅਸਲ ਜਿਹੜਾ ਕੰਮ ਆ ਤਾਂ ਉਹ ਗੈਂਗਸਟਰਸ ਨੇ ਫੜ ਸਕਦੇ ਕਿਉਂਕਿ ਉਹਦਾ ਦੁਰਉਪਯੋਗ ਦੂਜੇ ਪਾਸੇ ਹੋ ਰਿਹਾ ਸੁਪਰ ਸੁਪਰ ਵੀ ਵੀ ਆਈ ਪੀ ਡਿਊਟੀਆਂ ਵਿੱਚ ਉਹ ਲੱਗੇ ਹੋਏ ਨੇ ਅਗਰ ਪੰਜਾਬ ਪੁਲਿਸ ਨੂੰ ਮੌਕਾ ਦਿੱਤਾ ਜਾਵੇ ਸਾਡੀ ਫੋਰਸ ਮਾੜੀ ਨਹੀਂਗੀ ਦੇ ਕੈਨ ਕੰਟਰੋਲ ਲਾਅ ਐਂਡ ਆਰਡਰ ਲੇਕਿਨ ਉਹਨਾਂ ਦੀ ਪ੍ਰਾਇੋਰਟੀਆਂ ਇਸ ਸਰਕਾਰ ਨੇ ਗਲਤ ਸੈੱਟ ਕੀਤੀਆਂ ਹੋਈਆਂ ਖੈਰ ਸਾਹਿਬ ਖੈਰ ਸਾਹਿਬ ਇਹਦਾ ਮੈਂ ਸਵਾਗਤ ਕਰਦਾ ਜੀ ਔਰ ਮੈਂ ਸਮਝਦਾ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਇੰਡੀਆ ਨੂੰ ਜਿਹੜਾ ਨੰਗਾ ਨਾਚ ਹੋਇਆ ਨਾ ਜਮਨੀ ਚੋਣ ਚ ਪੁਲਿਸ ਤੰਤਰ ਸ਼ਰਾਬ ਪੈਸਾ ਬੁਰਸ਼ਾਗਰਦੀ ਇਹਦੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਔਰ ਡੀਜੀਪੀ ਪੰਜਾਬ ਪੁਲਿਸ ਦਾ ਬੇਸਿਕਲੀ ਇਸ ਐਡਹੌਕ ਆਫਸਰ 3 ਸਾਲ ਹੋ ਗਏ ਇਸ ਨਾਟ ਅ ਰੈਗੂਲਰ ਪੋਸਟ ਔਰ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਐਸਐਸਪੀ ਸਸਪੈਂਡ ਕੀਤੀ ਰਵਜੋਤ ਰਵਜੋਤਕਰ ਜਿਹੜਾ ਨਵਾਂ ਬੰਦਾ ਲਾਇਆ ਉਹ ਰਵਜੋਤਕਰ ਨਾਲੋਂ ਵੀ ਦੋ ਕਦਮ ਜਾ ਕੇ ਉਹਨੇ ਇਲੈਕਸ਼ਨ ਨੂੰ ਹਾਈਜੈਕ ਕੀਤਾ ਜਿਹੜੇ ਵੀ ਐਸਐਸਪੀ ਲਾਏ ਤਰਨ ਤਰਨ ਦੇ ਸੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ ਅਸੀਂ ਇਹ ਤਵੱਕੋ ਕਰਦੇ ਆ ਕਿ ਜੇ ਤੁਸੀਂ ਚੋਣ ਪ੍ਰਣਾਲੀ ਨੂੰ ਸਾਫ਼ ਰੱਖਣਾ ਚਾਹੁੰਦੇ ਆ ਖਾਸ ਤੌਰ ਤੇ ਪੰਜਾਬ ਚ ਤਾਂ ਦੇ ਮਸਟ ਐਕਟ ਫਰਮਲੀ ਅਗੇਂਸਟ ਦਿਡੀਜੀਪੀ ਦੇ ਮਸਟ ਐਕਟ ਫਰਮਲੀ ਅਗੇਂਸਟ ਦਿ ਪ੍ਰੈਜ਼ੈਂਟ ਐਸਐਸਪੀ ਜਨੇ ਰੈਂਡਮਲੀ ਮਤਲਬ ਐਫਆਈਆਰ ਵਿੱਚ 40 50 60 ਬੰਦਿਆਂ ਦੇ ਨਾਮ ਦਰਜ ਕਰਤੇ 40 50 ਬੰਦੇ ਅਰੈਸਟ ਕਰ ਲਏ ਜਿਹੜਾ ਕੋ ਚੁਣ-ਚੁਣ ਕੇ ਬੋਲੂਗਾ ਉਹਨੂੰ ਫੜ ਕੇ ਉਸ ਅਨ ਪਛਾਤੀ ਐਫ ਆਰਸ ਪਾਦਨਗੇ ਵੀ 익ਸਪੈਕਟ ਕਿ ਇਲੈਕਸ਼ਨ ਕਮਿਸ਼ਨਰ ਆਫ ਇੰਡੀਆ ਵਿਲ ਟੇਕ ਵੈਰੀ ਸਟਰੋਂਗ ਐਂਡ ਯੂ ਨੋ ਸਟ੍ਰਿੰਜੈਂਟ ਐਕਸ਼ਨ ਅਗੇਂਸਟ ਥੀਸ ਆਫਸਰਸ ਜਿਨੀ ਚੌਂ ਜਿਨੀ ਚੌਂ ਦੇ ਵਿੱਚ ਕਾਂਗਰਸ ਪਾਰਟੀ ਦੀ ਹਾਰ ਹੋਈ ਹੈ ਤੇ ਜਮਾਨਤਾਂ ਜਬਤ ਹੋਈਆਂ ਆਪਣਾ ਰਾਜਾ ਬ੍ਰਿੰਸ ਸਾਹਿਬ ਜਿਹੜਾ ਬਿਆਨ ਹੋਇਆ ਦਿੱਤਾ ਗਿਆ ਸੀ ਬੋਟਾ ਸੰਘੀ ਦੇ ਗਲਾਪ ਉਹਦਾ ਦੇਖੋ ਗੱਲ ਇਹ ਆ ਗੱਲ ਇਹ ਆ ਕਿ ਇਹ ਜਿਹੜਾ ਕਾਂਗਰਸ ਦੀ ਉੱਥੇ ਗਤੀਵਿਧੀ ਸੀ ਜਾਂ ਕੁਝ ਸਟੇਟਮੈਂਟਸ ਆਈਆਂ ਓਲਡੀ ਕਾਂਗਰਸ ਹਾਈ ਕਮਾਂਡ ਜਿਹੜੀ ਉਹ ਸੀਸਟ ਆਫ ਦ ਮੈਟਰ ਹੈ ਮੇਰਾ ਬਣਦਾ ਨਹੀਂਗਾ ਕਿ ਮੈਂ ਮੀਡੀਆ ਦੇ ਵਿੱਚ ਕਹਾਂ ਪਰ ਮੈਂ ਇਹ ਜ਼ਰੂਰ ਕਹਿ ਸਕਦਾ ਹਾਂ ਕਿ ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਕਾਂਗਰਸ ਨੂੰ ਹਤਾਸ਼ ਹੋਣ ਦੀ ਲੋੜ ਨਹੀਂਗੀ ਇਹਦੇ ਬਹੁਤ ਸਾਰੇ ਉਦਾਹਰਣ ਦੇ ਸਕਦਾ ਮੈਂ ਤੁਹਾਨੂੰ ਛੋਟਾ ਜਿਹਾ ਉਦਾਹਰਣ ਦੇ ਦਿੰਦਾ ਅਗਰ ਜਿਮ ਅਗਰ ਰੂਲਿੰਗ ਪਾਰਟੀ ਸਮਝਦੀ ਕਿ ਅਸੀਂ ਜਿਮਨੀ ਚੋਣ ਜਿੱਤ ਕੇ ਸੈਮੀਫਾਈਨਲ ਜਿੱਤ ਕੇ ਸਰਾਸਰ ਗਲਤ ਆ ਯਾਦ ਕਰੋ 2016 ਦੀ ਜਿਮਨੀ ਚੋਣ ਬਿਲਕੁਲ ਤਰਨ ਤਰਨਾਂ ਲੱਗਦੇ ਖੜੂਬ ਸਾਹਿਬ ਤੋਂ ਰਮਨਜੀਤ ਸਿੱਕੀ ਨੇ ਬੇਅਦਬੀਆਂ ਦੇ ਖਿਲਾਫ ਬਤੌਰ ਕਾਂਗਰਸ ਐਮ ਐਲ ਏ ਅਸਤੀਫਾ ਦਿੱਤਾ ਉੱਥੇ ਜਿਮਨੀ ਚੋਣ ਹੁੰਦੀ ਆ ਸ਼੍ਰੋਮਣੀ ਅਕਾਲੀ ਦਲ ਉਹ ਜਿਮਨੀ ਚੋਣ ਬੜੀ ਸ਼ਾਨ ਨਾਲ ਜਿੱਤਦੀ ਆ 2016 ਤੇ 17 ਵਿੱਚ ਉਹਨਾਂ ਦੇ ਐਮ ਐਰ ਐਮ ਐਲ ਏ ਰਹਿ ਜਾਂਦੇ ਨੇ ਸਾਰੇ 14 15 2017 ਚ ਅਮਰਿੰਦਰ ਸਿੰਘ ਦਾ ਰਾਜ ਰਿਆ ਆਮ ਆਦਮੀ ਪਾਰਟੀ ਸਾਰੀਆਂ ਜਿਮਨੀ ਚੋਣਾਂ ਚ ਤੀਜੇ ਚੌਥੇ ਨੰਬਰ ਤੇ ਆਈ ਜਮਾਨਤਾਂ ਜਬਤ ਹੋਈਆਂ ਉਹ ਇਲੈਕਸ਼ਨ ਜਨਰਲ ਹੁੰਦੀ ਆ 2022 ਚ ਤੇ ਉਹ 92 ਐਮ ਐਲ ਏ ਆ ਜਾਂਦੇ ਇਸੇ ਤਰ੍ਹਾਂ ਦੀ ਇੱਕ ਇਲੈਕਸ਼ਨ ਤੁਹਾਡੇ ਲੱਗੇ ਇੱਥੇ ਤਲੁੰਡੀ ਸਾਬੋ ਹੋਈ ਜਿਮਨੀ ਚੋ ਜਿਹਦੇ ਚ ਜੀਤ ਮਹਿੰਦਰ ਸਿੰਘ ਨੇ ਬਦੌਰ ਕਾਂਗਰਸ ਐਮ ਐਲ ਏ ਸੀਫਾ ਦਿੱਤਾ ਅਕਾਲੀ ਦਲ ਦੀ ਸਰਕਾਰ ਵਿੱਚ ਲੜੇ ਫੋਰ ਬੜੀ ਵੱਡੀ ਮਾਰਜਨ ਨਾਲ ਜਿੱਤੇ ਲੇਕਿਨ ਅਗਲੀ ਇਲੈਕਸ਼ਨ ਜਿਹੜੀ ਸੀਗਾ ਅਕਾਲੀ ਦਲ ਤੋਂ ਹਾਰ ਜਾਂਦਾ ਵਾ ਸੋ ਇਸ ਕਰਕੇ ਜਿਮਨੀ ਚੋਣਾ ਇੱਕ ਪੁਲਿਸ ਦਾ ਇੱਕ ਤੰਤਰ ਸਰਕਾਰੀ ਮਸ਼ੀਨਰੀ ਸਾਰੇ ਸਰਕਾਰ ਦਾ ਇੱਕ ਥਾਂ ਤੇ ਆਣ ਕੇ ਬਹਿ ਜਾਣਾ ਉਸ ਨਤੀਜੇ ਨੂੰ ਮੈਂ ਕਿਸੇ ਤਰ੍ਹਾਂ ਦਾ ਨਾ ਸੈਮੀ ਫਾਈਨਲ ਮੰਨਾਂ ਮੈਂ ਕਾਂਗਰਸ ਦੇ ਕੇਡਰ ਵਰਕਰਸ ਨੂੰ ਇਹ ਕਹਾਂਗਾ ਕਿ ਤਗੜੇ ਹੋ ਜੋ ਆਪਾਂ ਇਲੈਕਸ਼ਨ ਲੜਨੀ ਆਂ ਔਰ 2027 ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾਵੇਗੀ ਇਹ ਸਾਡਾ ਪੂਰਾ ਠੋਸ ਮੰਨਣਾ ਵਾ ਔਰ ਮੈਂ ਕਹੂੰਗਾ ਕਿ ਬਿਲਕੁਲ ਡੀਮੋਟੀਵੇਟ ਹੋਣਾ ਘਬਰਾਉਣਾ ਨਹੀਂਗਾ ਔਰ ਇਦਾਂ ਦੀਆਂ ਕਈ ਤਰ੍ਹਾਂ ਦੇ ਛੋਟੇ ਮੋਟੇ ਅੜਿੱਕੇ ਰਾਹ ਦੇ ਵਿੱਚ ਆਉਂਦੇ ਸਰਕਾਰਾਂ ਨਾਲ ਲੜਨਾ ਆਪਾਂ ਨੂੰ ਜਾਰੀ ਰੱਖਣਾ ਚਾਹੀਦਾ ਔਰ ਆਪਣੇ ਕੇਡਸ ਨੂੰ ਪ੍ਰੋਟੈਕਟ ਕਰਨਾ